ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ 61ਵੇਂ ਸਾਲ ਦਾ ਹਵਾਲ ਸ਼ੁਰੂ ਕਰਨ ਜਾ ਰਹੇ ਹਾਂ। 61ਵੇਂ ਸਾਲ ਦਾ ਹਵਾਲ। ਗਈ ਉਮਰ 61ਵੇਂ ਸਾਲ ਦੀ ਏ, ਅਜੇ ਗਾਫਲਾਂ ਸ਼ਰਮ ਨਹੀਂ ਆਉਂਦੀ ਏ। ਇਧਰ ਮਹਿਲ ਇਮਾਰਤਾਂ ਸ਼ੁਰੂ ਹੋਈਆਂ, ਉਧਰ ਚੰਦਰੀ ਕਬਰ ਬੁਲਾਉਂਦੀ ਏ। ਇਧਰ ਕੀਮਤੀ ਅਜਬ ਲਿਬਾਸ ਬਣਦੇ, ਤੇ ਮੌਤ ਚਿੱਟੜਾ ਕਫਨ ਪਵਾਉਂਦੀ ਏ। ਮੀਆਂ ਬਾਗ ਲਗਾਉਂਦਾ ਸੈਰ ਖਾਤਰ, ਤੇ ਹੋਣੀ ਖਤਮ ਦਰੂਦ ਪੜ੍ਹਾਉਂਦੀ ਏ। ਸ਼ਾਹ ਸਾਂਭ ਕੇ ਰੱਖਿਆ ਵਹੀ ਖਾਤਾ, ਲੇਖਾ ਉਮਰ ਦਾ ਮੌਤ ਚੁਕਾਉਂਦੀ ਏ। ਧੌਲੇ ਵਾਲ ਨਿਸ਼ਾਨੀਆਂ ਜ਼ਾਹਰ ਹੋਈਆਂ, ਤੇ ਹੋਣੀ ਲਿਖ ਕੇ ਚਿੱਠੀਆਂ ਪਾਉਂਦੀ ਏ। ਹਾਜ਼ਰ ਹੋਵਣਾ ਜਿਵੇਂ ਤਰੀਕ ਉੱਤੇ, ਤੇ ਸੰਮਣ ਖਬਰ ਅਗੇਤਰੀਆਂ ਆਉਂਦੀ ਏ। ਤੇ ਜਿੱਥੇ ਜਾਣ ਸਰਕਾਰ ਮੁਕਾਮ ਕਰਨਾ, ਪਹਿਲੇ ਮਾਲ ਗੋਦਾਮ ਪਹੁੰਚਾਉਂਦੀ ਏ। ਬਣ ਗਈ ਮੌਤ ਜਹਾਨ ਦੇ ਵਿੱਚ ਸਾਕੀ, ਬੈਠ ਅਜਲ ਦਾ ਜਾਮ ਪਿਲਾਉਂਦੀ ਏ। ਪਹਿਲੇ ਜਿਸਮ ਨੂੰ ਮਰਜ਼ ਮਜਬੂਰ ਕਰਦੀ, ਹੋਣੀ ਪ੍ਰਥਮੇ ਖਬਰ ਪਹੁੰਚਾਉਂਦੀ ਏ। ਲੰਮਾ ਪਾਏ ਕੇ ਹਿੱਕ ਤੇ ਬੈਠਦੀ ਏ, ਹੋਣੀ ਵਾਂਗ ਭਲਵਾਨ ਦੇ ਢਾਉਂਦੀ ਏ।
ਮਿਰਗ ਸਬਜ਼ ਅੰਗੂਰੀਆਂ ਚਰਦਿਆਂ ਨੂੰ ਗੋਲੀ ਭੇੜੀਆਂ ਵਾਂਗ ਚਲਾਉਂਦੀ ਏ। ਦੇ ਕੇ ਹੁਕਮ ਦਾ ਟਿਕਟ ਮੁਸਾਫਰਾਂ ਨੂੰ, ਹੋਣੀ ਅਜਲ ਦੀ ਰੇਲ ਚੜ੍ਹਾਉਂਦੀ ਏ। ਗੂੜ੍ਹੀ ਨੀਂਦ ਵਿੱਚ ਗਾਫਲਾਂ ਸੁੱਤਿਆਂ ਨੂੰ ਸਿਰ ਤੇ ਮੂੰਗਲੀ ਮਾਰ ਜਗਾਉਂਦੀ ਏ। ਹੁੰਦੀ ਆਣ ਕੇ ਤੁਰਤ ਜ਼ਬਾਨ ਗੂੰਗੀ, ਪਾਪਣ ਜਦੋਂ ਦਹਿਲੀਜ਼ ਤੇ ਆਉਂਦੀ ਏ। ਹੋਣੀ ਖੜ੍ਹੀ ਦਰਿਆ ਦੇ ਤੀਰ ਉੱਤੇ, ਭਰ ਭਰ ਖਲਕ ਦੇ ਪੂਰ ਲੰਘਾਉਂਦੀ ਏ। ਮਾਲੀ ਸ਼ੌਕ ਨਾਲ ਪਾਲਦਾ ਬੂਟਿਆਂ ਨੂੰ, ਹੋਣੀ ਪੁੱਟ ਕੇ ਜੜ੍ਹੋਂ ਵਿਖਾਉਂਦੀ ਏ। ਬੰਦਾ ਪੈਰ ਪਸਾਰ ਕੇ ਪੈਣ ਲੱਗਾ, ਹੋਣੀ ਬਿਸਤਰਾ ਝਾੜ ਵਿਛਾਉਂਦੀ ਏ। ਹੋਸੀ ਹੋਣੀ ਹੱਸਦੀ ਸੋਹਣੀਆਂ ਸੂਰਤਾਂ ਨੂੰ, ਹੋਣੀ ਹੱਸਦੀ ਸੋਹਣੀਆਂ ਸੂਰਤਾਂ ਨੂੰ ਬੜੇ ਹਿਜਰ ਦੇ ਨਾਲ ਰਲਾਉਂਦੀ ਏ। ਵਿੱਚ ਜਗਤ ਸਰਾਂ ਦੇ ਸੁੱਤਿਆਂ ਨੂੰ ਹੋਣੀ ਜੁੱਤੀਆਂ ਮਾਰ ਜਗਾਉਂਦੀ ਏ। ਦਇਆ ਸਿੰਘ ਇਹ ਹੋਵਦੀ ਸਭ ਨਾਲੇ, ਹੋਵਣ ਹਾਰ ਕਿਉਂ ਨਾਮ ਰਖਾਉਂਦੀ ਏ। 62ਵੇਂ ਸਾਲ ਦਾ ਹਵਾਲ। 62 ਸਾਲ ਗੁਜ਼ਰੇ ਬਿਨਾਂ ਬੰਦਗੀ ਤੋਂ, ਰਿਹਾ ਬੰਦਿਆ ਪੇਟ ਸਤਾਵਦਾ ਈ। ਪੇਟ ਚੰਦਰਾ ਸਿਦਕ ਨਾ ਰਹਿਣ ਦਿੰਦਾ, ਤੇ ਠੱਗੀ ਦਗਾ ਫਰੇਬ ਕਮਾਵਦਾ ਈ। ਪੇਟ ਚੰਦਰਾ ਸਿਦਕ ਨਾ ਰਹਿਣ ਦਿੰਦਾ, ਤੇ ਠੱਗੀ ਦਗਾ ਫਰੇਬ ਕਮਾਵਦਾ ਈ। ਪੇਟ ਚੰਦਰਾ ਕੱਢ ਕੇ ਦੇਸ ਵਿੱਚੋਂ ਜਾ ਕੇ ਦੇਸ ਪਰਦੇਸ ਰੁਲਾਉਂਦਾ ਈ। ਪੇਟ ਚੰਦਰਾ ਦੇਖ ਲੈ ਮਿਹਨਤਰਾਂ ਨੂੰ, ਮੈਲਾ ਸੀਸ ਤੇ ਰੋਜ਼ ਚੁਕਾਉਂਦਾ ਈ। ਪੇਟ ਚੰਦਰਾ ਗਲੀ ਦੇ ਮੰਗਤਿਆਂ ਨੂੰ ਠੂਠਾ ਹੱਥ ਦੇ ਵਿੱਚ ਫੜਾਉਂਦਾ ਈ। ਪੇਟ ਚੰਦਰਾ ਮਟਕਦਾ ਮਟਕ ਨਾ ਰਹਿਣ ਦਿੰਦਾ, ਗਲੀ ਗਲੀ ਦੀ ਖੈਰ ਮੰਗਾਉਂਦਾ ਈ। ਇਸ ਪੇਟ ਨੇ ਪੁੱਟਿਆ ਮੁਲਕ ਸਾਰਾ, ਇੱਕ ਘੜੀ ਆਰਾਮ ਨਾ ਪਾਉਂਦਾ ਈ। ਪੇਟ ਚੰਦਰਾ ਉੱਡਦਿਆਂ ਪੰਛੀਆਂ ਨੂੰ ਲਿਆ ਕੇ ਜਾਲ ਦੇ ਵਿੱਚ ਫਸਾਉਂਦਾ ਈ। ਇਸ ਪੇਟ ਦਾ ਮਾਰਿਆ ਫਿਰੇ ਭੌਂਦਾ, ਬੰਦਾ ਰਾਮ ਦਾ ਨਾਮ ਭੁਲਾਉਂਦਾ ਈ। ਪੇਟ ਚੰਦਰਾ ਮਾਸ ਦੇ ਖਾਣਹਾਰਾ, ਗੱਲ ਜੀਭ ਤੇ ਛੁਰੀ ਚਲਾਉਂਦਾ ਈ। ਇਸ ਪੇਟ ਦਾ ਮਾਰਿਆ ਪਾਪ ਕਰਦਾ, ਪੇਟ ਦੋਜ਼ਖਾਂ ਵਿੱਚ ਪਹੁੰਚਾਉਂਦਾ ਈ। ਰੌਲਾ ਪੇਟ ਅਨਾਜ ਦਾ ਨਾਸ ਕਰਦਾ, ਸਬਰ ਇਸ ਨੂੰ ਕਿਤੇ ਨਾ ਆਉਂਦਾ ਈ। ਪੇਟ ਚੰਗਿਆਂ ਭੋਗ ਪਦਾਰਥਾਂ ਨੂੰ ਪਾਪੀ ਚੰਦਰਾ ਚਿੱਤ ਭਟਕਾਉਂਦਾ ਈ। ਅੱਖੀਂ ਵੇਖ ਲੈ ਜਗਤ ਜਹਾਨ ਸਾਰਾ, ਪੇਟ ਕਾਰਨੇ ਤਾਲ ਵਜਾਉਂਦਾ ਈ। ਪੰਜੇ ਇੰਦਰੇ ਜਿਨ੍ਹਾਂ ਨੇ ਵਸ ਕੀਤੇ, ਰਿਹਾ ਤਿੰਨਾਂ ਨੂੰ ਪੇਟ ਸਤਾਉਂਦਾ ਈ। ਪੇਟ ਚੰਦਰਾ ਸੰਤ ਤਿਆਗੀਆਂ ਨੂੰ ਫੇਰ ਜਗਤ ਕੇ ਵਿੱਚ ਲਿਆਉਂਦਾ ਈ। ਮਾਇਆ ਜਿਨ੍ਹਾਂ ਤਿਆਗੀਆਂ ਤਿਆਗ ਦਿੱਤੀ, ਪੇਟ ਤਿੰਨਾਂ ਤੋਂ ਸਵਾਲ ਕਰਾਉਂਦਾ ਈ। ਸਾਧੂ ਤਿਆਗਦੇ ਵਿਸ਼ੇ ਵਿਕਾਰ ਮਾਇਆ, ਐ ਪਰ ਅੰਨ ਨਾ ਛੱਡਿਆ ਜਾਵਦਾ ਈ। ਅੰਨ ਮੰਗੀਏ ਆਖਦੇ ਲੋਭ ਲੋਭੀ, ਅੰਨ ਛੱਡੀਏ ਪ੍ਰਾਣ ਉੱਡ ਜਾਂਦਾ ਈ। ਪੂਰਨ ਬ੍ਰਹਮ ਦੇ ਨਾਲ ਜੇ ਹੋਏ ਪੂਰਨ, ਭੁੱਖ ਤ੍ਰੇਹ ਨਾ ਉਹਨਾਂ ਸਤਾਉਂਦਾ ਈ। ਦਇਆ ਸਿੰਘ ਨਾ ਦੇਖਦਾ ਜਗਤ ਨੂੰ ਮੈਂ, ਜੇਕਰ ਰੱਬ ਨਾ ਪੇਟ ਲਗਾਉਂਦਾ ਈ।
ਦਇਆ ਸਿੰਘ ਨਾ ਦੇਖਦਾ ਜਗਤ ਨੂੰ ਮੈਂ, ਜੇਕਰ ਰੱਬ ਨਾ ਭੇਟ ਲਗਾਵਦਾ ਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਭਾਈ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ ਸੁਣ ਕੇ, ਸਮਝ ਕੇ ਤੇ ਇਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲੇ ਭਾਈ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਵਧੀਆ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।